ਦੇਖੀਏ ਤਾਂ ਸਹੀ। ਪਾਲੀ ਦੇਖੀ ਓਏ, ਤੂੰ ਹੋਈ ਕਦੇ ਲਾਈਵ? ਆ ਦੇਖੀ ਮਾੜਾ ਜਿਹਾ। ਆ ਸੈੱਟ ਆ ਜਿਹੜੇ ਜੁੜ ਰਹੇ ਆ ਵਿੱਚ 20, 21, 22, 23।
ਨਾ ਨਾ, ਇਹ ਤਾਂ ਟਾਈਮ ਸੈਕਿੰਡ ਹੈ ਟਾਈਮ ਇਹ ਤਾਂ।
ਹੈਂ? ਉੱਪਰ।
ਟਾਈਮਿੰਗ ਹੈ, ਟਾਈਮਿੰਗ, ਟਾਈਮਿੰਗ।
ਵੀ ਕਿੰਨਾ ਟਾਈਮ ਲਾਈਵ ਹੋਇਆ?
ਵੀ ਸੈਕਿੰਡ ਚੱਲ ਰਹੇ ਨੇ, ਤਾਂ ਸੈਕਿੰਡ ਚੱਲ ਰਹੇ ਨੇ।
ਵੀ ਲਾਈਵ ਹੋਇਆ ਨਹੀਂ ਅਜੇ?
ਲਾਈਵ ਹੋ ਗਿਆ।
ਫਿਰ ਆਪਾਂ ਨੂੰ ਜੁੜੇ ਦਾ ਕਿਵੇਂ ਪਤਾ ਲੱਗੂ ਇੱਥੇ?
ਬੰਦਾ ਜਿਹਾ ਬਣਿਆ ਹੋਇਆ।
ਹੈਂ? ਅੱਛਾ, ਆ ਵੇ ਚਾਰ ਆ ਰਹੇ ਉੱਪਰ। ਫਿਰ ਮੈਂ ਫਸਟ ਟਾਈਮ ਲਾਈਵ ਹੋਈ ਆ ਨਾ ਇਹਦੇ ਤੇ, ਮੈਨੂੰ ਪਤਾ ਨਹੀਂ ਇੰਨਾ, ਮੈਂ ਤਾਂ ਦੇਖ ਰਹੀ ਹਾਂ। ਹੈਲੋ ਜੀ, ਅੱਜ ਮੈਂ ਬਿਲਕੁਲ ਫਸਟ ਟਾਈਮ ਲਾਈਵ ਹੋਈ। ਓਏ ਖੜ ਜਾ, ਚੱਲ ਪਿਆ ਓਏ ਲਾਈਵ ਆਪਣਾ। ਦੇਖੀਏ ਇਹਦੇ ਤੇ ਵੀ ਕਿਵੇਂ ਆ ਹਾਲ ਚਾਲ। ਗੁੱਡ ਨਾਈਟ ਜੀ, ਕੀ ਹਾਲ ਚਾਲ ਹੈ ਜੀ ਸੋ ਸਾਰਿਆਂ ਦਾ? ਅੱਜ ਮੈਂ ਪਹਿਲੀ ਵਾਰ ਮੇਰੇ YouTube ਵਾਲੇ ਚੈਨਲ ਤੇ ਲਾਈਵ ਹੋਈ ਹਾਂ। ਹੋ ਗਿਆ ਲਾਈਵ। ਅੱਛਾ, ਮਲਕੀਤ ਮਾਨ ਕਹਿੰਦੇ ਹੋ ਗਿਆ, ਹੋ ਗਿਆ, ਲਾਈਵ ਹੋ ਗਿਆ। ਸਹੀ ਗੱਲ ਹੈ ਜੀ ਤੁਹਾਡਾ। ਰਾਏ, ਹੈਲੋ ਜੀ, ਕੀ ਹਾਲ ਚਾਲ ਹੈ ਜੀ? ਅਨਮੋਲ ਸਿੰਘ, ਹੈਲੋ ਜੀ। ਹੋ ਗਿਆ ਜੀ ਲਾਈਵ, thank you ਜੀ, thank you. ਅੱਜ ਮੈਂ ਫਸਟ ਟਾਈਮ ਲਾਈਵ ਹੋਈ ਹਾਂ ਇਹਦੇ ਤੇ। ਸੋ ਮੈਨੂੰ ਲੱਗਿਆ ਸੀਗਾ ਵੀ ਸ਼ਾਇਦ ਲਾਈਵ ਹੋਇਆ ਨਹੀਂਗਾ YouTube ਤੇ। ਤੇ ਵੱਧ ਤੋਂ ਵੱਧ ਤੁਸੀਂ ਮੇਰੇ YouTube ਵਾਲੇ ਲਾਈਵ ਨੂੰ ਨਾ ਸ਼ੇਅਰ ਕਰ ਦਿਓ। ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਬਾਬੇ 10 ਜਾਣੇ ਜੁੜ ਗਏ ਮੇਰੇ ਲਾਈਵ ਦੇ ਵਿੱਚ, ਹੈਂ? YouTube ਵਾਲੇ ਲਾਈਵ 'ਚ 10 ਜਾਣੇ ਜੁੜ ਗਏ।
ਬਸ ਐਂ ਜੁੜਦੇ ਹੁੰਦੇ ਆ।
ਹੈਂ?
ਐਂ ਜੁੜਦੇ ਹੁੰਦੇ ਆ।
ਜੁੜ ਜਾਂਦੇ ਆ ਜੀ। ਚਲੋ ਧੰਨਵਾਦ ਆ ਫਿਰ ਤਾਂ ਇਹਦਾ ਮਤਲਬ। ਅੱਜ ਮੈਂ ਆਈ ਹੋਈ ਹਾਂ ਜੀ ਪਾਲੀ ਭੈਣ ਦੇ ਘਰ। ਸਾਡਾ ਆਰਟਿਸਟ ਤੋਂ ਪਹਿਲਾਂ ਸਾਡਾ ਭੈਣਾਂ ਵਾਲਾ ਰਿਸ਼ਤਾ ਹੈ ਨਾ, ਸਾਡਾ ਬਹੁਤ ਪਿਆਰ ਆ ਦੋਨਾਂ ਦਾ। ਸੋ ਅੱਜ ਮੈਂ ਪਹੁੰਚੀ ਹੋਈ ਹਾਂ ਜੀ ਮਾਨਸਾ। ਅੱਜ ਮੈਂ ਮਾਨਸਾ ਆਈ ਹੋਈ ਹਾਂ ਜੀ, ਬਿਲਕੁਲ ਮਾਨਸਾ ਪਾਲੀ ਭੈਣ ਦੇ ਘਰ ਆ। ਤੇ ਪਾਲੀ ਭੈਣ ਦਾ ਹੀ ਅੱਜ ਸ਼ੂਟ ਸੀਗਾ, ਪਾਲੀ ਦਾ ਅੱਜ ਸ਼ੂਟ ਸੀਗਾ ਜੀ। ਸ਼ੂਟ ਕਰਦੇ ਕਰਦੇ ਅਸੀਂ ਹੋ ਗਏ ਲੇਟ। ਫਿਰ ਮੈਂ ਸੋਚਿਆ ਵੀ ਹੁਣ ਲੇਟ ਹੋ ਗਿਆ ਕੰਮ ਤੇ ਹੁਣ ਇੱਥੇ ਹੀ ਰਹਿ ਪਈਏ। ਠੰਡ ਵੀ ਸੀਗੀ ਕੁਛ, ਮੇਰੀ ਤਬੀਅਤ ਵੀ ਠੀਕ ਨਹੀਂ ਸੀਗੀ।
ਸੋ ਫਿਰ ਆਪਾਂ ਉਰੇ ਹੀ ਰਹਿ ਪਏ ਜੀ। ਬੱਬੂ ਦੀਦੀ, ਆਪਣੇ ਆ ਕੀ ਲਿਖਿਆ, ਹਸਬੈਂਡ ਨਾਲ ਮਿਲਾਓ ਪਲੀਜ਼। ਅੱਛਾ, ਹਸਬੈਂਡ ਮੇਰੇ ਘਰੇ ਆ ਜੀ। ਮੈਂ ਪਹਿਲਾਂ ਹੀ ਤੁਹਾਨੂੰ ਦੱਸੀ ਜਾਂਦੀ ਆ ਵੀ ਮੈਂ ਇਸ ਟਾਈਮ ਤੇ ਆਈ ਹੋਈ ਆ ਪਾਲੀ ਦੇ ਘਰ, ਕਿਉਂਕਿ ਅਸੀਂ ਅੱਜ ਸ਼ੂਟ ਕਰਦੇ ਪਏ ਸੀ ਜੀ, ਤਾਂ ਸ਼ੂਟ ਸਾਡਾ ਹੋ ਗਿਆ ਸੀ ਲੇਟ। ਸੋ ਫਿਰ ਮੈਂ ਸੋਚਿਆ ਵੀ ਚਲੋ ਇੱਥੇ ਹੀ ਰਹਿ ਜਾਂਦੇ ਆ। ਇੱਕ ਮੈਨੂੰ ਪਾਲੀ ਕਾਫੀ ਵਾਰ ਲੜਦੀ ਹੁੰਦੀ ਆ ਵੀ ਤੂੰ ਰਹਿੰਦੀ ਨਹੀਂ ਹੈਗੀ, ਰਹਿੰਦੀ ਨਹੀਂ ਹੈਗੀ। ਵਧੀਆ ਹਾਲ ਬੱਬੂ ਵੀਰਾ, ਤੁਸੀਂ ਮੇਰੇ ਘਰ ਮਿਰਜਾਣਾ ਵਿਖੇ ਸ਼ੂਟਿੰਗ ਦੌਰਾਨ ਆਏ ਸੀ। ਅੱਛਾ ਅੱਛਾ, ਹਾਂਜੀ ਹਾਂਜੀ।
ਕਾਕੇ, ਲੈਣ ਮੈਨ ਦੀ ਸਪੈਲਿੰਗ ਦੱਸੀ।
ਕੀ? ਅੱਛਾ, ਲੈ ਇੱਧਰ ਗੱਲ ਕਰਦੇ।
ਲੱਲੇ ਦਲਾਵਾਂ ਨਾਨਾ ਅੱਗੇ ਮੈਨ ਇੱਕ ਮੈਨ।
ਲੈਨ ਮੈਨ।
ਮੰਮੀ ਨੂੰ ਨੰਨਾ।
ਮੈਨ ਨੰਨਾ। ਮੈਨ, ਹਾਂ, ਲੈਨ ਮੈਨ।
ਡਬਲ ਲਾਵਾਂ ਨੰਨਾ ਪਊਗਾ ਯਾਰ।
ਹਾਂ ਫਿਰ।
ਕਨਫਿਊਜ਼ ਆ ਮੈਂ।
PV 31, hello ਜੀ।
ਲੈਣ ਮੈਨ ਦੀ ਬਹੂ ਰੱਖਦਾ, ਠੀਕ ਹੈ, ਇੱਕ ਵੀਡੀਓ।
ਦੋਸਤੋ, ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਜਿਹੜਾ ਮੇਰਾ ਇਹ ਲਾਈਵ ਆ, ਇਹ YouTube ਦਾ ਲਾਈਵ ਆ ਜੀ, ਤਾਂ ਤੁਸੀਂ ਵੱਧ ਤੋਂ ਵੱਧ ਮੇਰੇ ਇਸ ਲਾਈਵ ਨੂੰ ਸ਼ੇਅਰ ਕਰ ਦਿਓ।
ਆ ਗਿਆ ਸੀ।
ਸੋ ਮੇਰੀ ਸਾਰਿਆਂ ਨੂੰ ਇੱਕ ਰਿਕੁਐਸਟ ਆ, ਕਿਉਂਕਿ ਮੈਂ ਫਸਟ ਟਾਈਮ ਲਾਈਵ ਹੋਈ ਆ। ਹਾਂਜੀ ਹਾਂਜੀ ਹਾਂਜੀ, doctor Malkit, thank you uncle ਜੀ, ਤੁਹਾਡਾ ਬਹੁਤ ਜ਼ਿਆਦਾ thank you ਆ ਜੀ। ਮੇਰੇ ਲਾਈਵ 'ਚ ਇੰਨਾ ਜ਼ਿਆਦਾ ਪਿਆਰ ਦਿੱਤਾ ਤੇ ਵੱਧ ਤੋਂ ਵੱਧ ਲਾਈਕ ਕਮੈਂਟ ਜ਼ਰੂਰ ਕਰਿਓ ਜੀ ਤੁਸੀਂ।
ਇੱਕ ਉਹਦੇ ਚ ਪਾਇਆ ਸੀ, ਉਹਦੇ ਚ।
ਮੈਨੂੰ ਤਾਂ ਇਹ ਵਾਲੀ ਖੁਸ਼ੀ ਹੋ ਰਹੀ ਆ ਕਿ ਅੱਜ ਮੈਂ ਇੰਨੇ ਟਾਈਮ ਤੋਂ ਮੈਂ ਚੈਨਲ ਚਲਾ ਰਹੀ ਹਾਂ। ਦੇਖੋ, YouTube channel, ਮੈਂ ਝੂਠ ਨਹੀਂ ਬੋਲਦੀ, ਇੰਨੇ ਟਾਈਮ ਤੋਂ ਮੈਂ YouTube channel ਚਲਾ ਰਹੀ ਹਾਂ ਤੇ ਅੱਜ ਫਸਟ ਟਾਈਮ ਮੈਂ YouTube family ਨਾਲ ਗੱਲ ਕਰ ਰਹੀ ਹਾਂ, ਹਨਾ। ਤਾਂ ਅੱਜ ਮੈਨੂੰ ਨਾ ਇੱਕ ਅਲੱਗ ਦੀ ਖੁਸ਼ੀ ਫੀਲ ਹੋ ਰਹੀ ਆ ਵੀ ਅੱਗੇ ਤੋਂ ਮੈਂ ਹੁਣ ਮੇਰੀ YouTube ਜਿੰਨੀ ਵੀ ਫੈਮਿਲੀ ਆ, ਤਾਂ ਮੈਂ ਉਹਨਾਂ ਨਾਲ ਵੀ ਇੱਦਾਂ ਗੱਲਾਂ ਬਾਤਾਂ ਕਰਿਆ ਕਰੂੰਗੀ। ਅਸਲ ਦੇ ਵਿੱਚ ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸਦਾ, ਦੇਖੋ, ਝੂਠ ਨਹੀਂ ਬੋਲਣਾ ਚਾਹੀਦਾ, ਸਿਆਣੇ ਕਹਿੰਦੇ ਨੇ। ਮੈਨੂੰ ਨਾ ਪਹਿਲਾਂ ਪਤਾ ਹੀ ਨਹੀਂ ਹੁੰਦਾ ਸੀ ਵੀ YouTube ਤੇ ਲਾਈਵ ਵੀ ਹੋ ਜਾਂਦੇ ਆ। ਇਹ ਤਾਂ ਮੈਨੂੰ ਨਾ ਦੱਸਿਆ ਕਿਸੇ ਨੇ, ਹੁਣ ਨਹੀਂ ਦੱਸਿਆ ਤਾਂ ਬਹੁਤ ਟਾਈਮ ਦਾ। ਸੋ ਮੇਰੇ ਚੈਨਲ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਸੀ ਤੇ ਮੇਰਾ ਚੈਨਲ ਨਾ ਕਈ ਮਹੀਨੇ ਬੰਦ ਰਿਹਾ, ਹੁਣ ਦੁਬਾਰੇ ਚੱਲ ਪਿਆ। ਤੇ ਮੇਰੀ ਸਾਰਿਆਂ ਨੂੰ ਇੱਕ ਬੇਨਤੀ ਆ ਕਿ ਆਪਾਂ ਬਹੁਤ ਛੇਤੀ ਛੇਤੀ ਸੋਹਣੀਆਂ ਸੋਹਣੀਆਂ ਵੀਡੀਓ, ਹਾਂ।
ਡਿੰਪਲ ਵਾਲਾ ਫੋਨ ਫੜਾਈ ਭੈਣੇ।
ਡਿੰਪਲ ਵਾਲਾ ਵੀ ਸੋਹਣੀਆਂ ਸੋਹਣੀਆਂ ਵੀਡੀਓ ਪਾਇਆ ਕਰਾਂਗੇ ਤੇ ਤੁਸੀਂ ਨਾ ਵੱਧ ਤੋਂ ਵੱਧ ਪਿਆਰ ਦਿਆ ਕਰੋ ਜੀ ਵੀਡੀਓ ਨੂੰ। ਸੋ ਅਨਮੋਲ ਸਿੰਘ, ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਇਹ ਤਾਂ ਲੌਕ ਹੀ ਆ।
ਤੇ ਸੋਹਣੀਆਂ ਸੋਹਣੀਆਂ ਵੀਡੀਓ ਆਪਾਂ ਦੁਬਾਰ ਤੋਂ ਪਾਉਣੀਆਂ ਸ਼ੁਰੂ ਕਰ ਦੇਣੀਆਂ ਇਸ YouTube channel ਤੇ। ਫਿਲਹਾਲ ਮੈਂ ਨਾ ਹਜੇ ਬਲੌਗ ਟਾਈਪ ਹੀ ਪਾਉਣੀ ਆ, ਕਿਉਂਕਿ
ਮੁਸ਼ਕਲ।
ਇਹਦੇ ਤੇ ਲਾ ਲੈ।
ਹਾਂਜੀ, ਸ਼ਿੰਦਰਪਾਲ ਕੌਰ, ਹੈਲੋ ਜੀ, ਹੈਲੋ ਜੀ। ਇੱਕ ਤਾਂ ਸਿੰਦਰਪਾਲ ਭੈਣ ਨੇ ਜਿਹੜੇ ਸਾਡੇ ਨਾਲ ਕੰਮ ਕਰਦੇ ਨੇ ਬਰਨਾਲੇ ਤੋਂ। ਹੁਣ ਮੈਨੂੰ ਇਹ ਨਹੀਂ ਪਤਾ ਵੀ ਸਿੰਦਰਪਾਲ ਭੈਣ ਉਹੀ ਆ ਹਨਾ।
ਵਿਸ਼ ਕਰਨ ਦੇ ਹੀ ਆ।
ਕਹਿੰਦੇ ਸੋਡੇ ਸਹੁਰਾ ਪਿੰਡ ਤੇ ਪੇਕਾ ਪਿੰਡ ਕਿੱਥੇ ਆ ਦੀਦੀ? ਓਕੇ, ਹਾਂਜੀ, ਮੇਰਾ ਜਿਹੜਾ ਪੇਕੇ ਪਰਿਵਾਰ ਆ ਜੀ, ਜਿਹੜਾ ਮੇਰਾ ਪੇਕਾ ਪਿੰਡ ਹੈ, ਉਹ ਹੈਗਾ ਜੀ ਸ਼ਹਿਣਾ, ਬਰਨਾਲਾ ਏਰੀਆ, ਜਿਹਨੂੰ ਸ਼ਹਿਣਾ ਭਦੌੜ ਕਿਹਾ ਜਾਂਦਾ ਹਨਾ।
ਹੈਲੋ, ਇਹ ਤਾਂ ਸਾਰਿਆਂ ਨੂੰ ਹੀ ਕਹੂਗਾ।
ਕਿਉਂਕਿ ਅੱਜ ਕੱਲ੍ਹ ਸਾਡਾ ਇਲਾਕਾ ਵੀ ਬੜਾ ਮਸ਼ਹੂਰ ਹੋ ਰਿਹਾ ਹਨਾ। ਸਾਡੇ ਭਦੌੜ ਦੇ ਬਹੁਤ ਸਾਰੇ ਸਿੰਗਰ ਨੇਗੇ ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਨਾਂ ਕਮਾਏ ਨੇ ਹਨਾ।
ਸੋਨਾ ਜਿਹਾ ਨਾਮ ਕਰਕੇ, ਠੀਕ ਹੈ ਮਾਈ ਡਾਰਲਿੰਗ।
ਸੋ ਮੇਰੇ ਪੇਕਾ ਪਿੰਡ ਹੈਗਾ ਜੀ ਸ਼ਹਿਣਾ।
ਮੇਰੀ ਗੱਲ ਸੁਣਿਓ, ਗੱਲ ਸੁਣਿਓ।
ਮੈਂ ਮਿਸਤਰੀਆਂ ਦੀ ਕੁੜੀ ਹਾਂ ਔਰ ਮੇਰੇ ਫਾਦਰ ਸਾਹਿਬ ਦਾ ਨਾਮ ਆ ਜੀ ਗੁਰਦਰਸ਼ਨ ਸਿੰਘ ਅਤੇ ਮੇਰੀ ਮੰਮੀ ਦਾ ਨਾਮ ਆ ਜੀ ਗੁਰਦਰਸ਼ਨ ਕੌਰ।
ਸਾਈਡ ਤੇ ਉਹ ਕੌਣ ਕੌਣ ਸੀਗੇ ਤੁਹਾਡੇ ਕੋਲ ਜਿਹੜੇ ਵੀਰ ਜੀ ਪਏ ਨੇ?
ਸੋ ਸ਼ੋਰਟ ਨੇਮ ਮੰਮੀ ਦਾ ਦਰਸ਼ੀ ਲਿਆ ਜਾਂਦਾ ਔਰ ਮੇਰਾ ਬ੍ਰਦਰ ਸੁਖਵਿੰਦਰ ਸਿੰਘ ਗੱਗੀ, ਮੇਰੀ ਸਿਸਟਰ ਕੁਲਦੀਪ ਕੌਰ ਅਤੇ ਇੱਕ ਮੈਂ ਆ ਜੀ ਬੱਬੂ, Hardeep Kaur Babbu.
ਓਕੇ, ਮੈਂ ਠੀਕ, ਓਕੇ ਜੀ।
ਸੋ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਹੈ ਜੀ, ਤੁਸੀਂ ਇੰਨਾ ਪਿਆਰ ਕਰ ਰਹੇ ਹੋ। ਸੋ ਜਿਹੜਾ ਮੇਰਾ ਸਹੁਰੇ ਪਰਿਵਾਰ ਆ ਜੀ, ਉਹ ਹੈਗਾ ਦਿੜਬਾ, ਦਿੜਬਾ ਪਿੰਡ ਘੁਮਾਣਾ ਦਾ, ਕਬੱਡੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਬਹੁਤ ਸਾਰੇ ਕਬੱਡੀ ਦੇ ਨਾਮਵਰ ਪਲੇਅਰ ਹੋਏ ਨੇ ਜਿਨ੍ਹਾਂ ਨੇ ਬਹੁਤ ਸਾਰਾ ਨਾਂ ਹੈ ਨਾ ਚਮਕਾਇਆ ਹੋਇਆ ਅਤੇ ਸਾਡਾ ਦਿੜਬਾ ਸ਼ਹਿਰ ਆ ਜੀ। ਸੋ ਆ ਕੀ ਲਿਖਿਆ? ਪਾਲੀ ਦੀਦੀ ਦੀਆਂ ਦਿਲ ਵਿੱਚ ਕਿਉਂ ਨਹੀਂ ਆ ਰਹੇ?
ਲੈਣ ਮੈਨ ਜੀ।
ਪਾਲੀ ਹਜੇ ਫਿਲਹਾਲ ਫੋਨ ਤੇ ਲੱਗੀ ਪਈ ਆ ਉਹਦੇ।
ਲਿਓ ਲਿਓ ਨਾ, ਮੈਂ ਤਾਂ ਆਹ ਕਰ ਰਹੀ ਹਾਂ, ਆਹ ਕਰ ਰਹੀ ਹਾਂ, ਬੈਕ ਕੈਮਰਾ ਕਰ ਰਹੀ ਹਾਂ।
ਹੈਂ? ਬੈਕ ਕੈਮਰਾ, ਇਹਦਾ ਬੈਕ ਕੈਮਰਾ ਕਿੱਥੋਂ ਹੋਊਗਾ? ਆਹ ਲੈ ਪਿਆ। ਲਓ ਜੀ, ਇਹ ਹੈ ਪਾਲੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਕਿਵੇਂ ਹੋ? ਮੈਨੂੰ ਇਹਨਾਂ ਨੇ ਅੱਡ ਮੰਜਾ ਦੇ ਦਿੱਤਾ, ਕਹਿੰਦੇ ਤੂੰ ਅੱਡ ਮੰਜੇ ਤੇ ਪੈ।
ਪਾਲੀ ਦਾ ਮੰਜਾ ਐ ਲਾ ਰੱਖਿਆ ਜਿਵੇਂ ਬੁੜੀ ਵਾਲਾ, ਬੁੜੇ ਦਾ ਮੰਜਾ ਹੀ ਤੂੜੀ ਵਾਲਾ ਲਾ ਰੱਖਿਆ,
ਹਾਂ, ਬੁੜੇ ਦਾ ਮੰਜਾ ਤੂੜੀ ਵਾਲੇ ਨਹੀਂ ਲਾ ਰੱਖਿਆ ਹੁੰਦਾ ਸਾਈਡ ਜੀ ਤੇ ਕਰਕੇ।
ਉਵੇਂ ਲਾ ਰੱਖਿਆ। ਮੈਂ ਤੇ ਡਿੰਪਲ ਅਸੀਂ ਆਖਿਆ ਚੱਲ ਅਸੀਂ ਇੱਥੇ ਪੈ ਜਾਂਗੇ ਬੈੱਡ ਤੇ। ਤੇ ਪਾਲੀ
ਇਹ ਲੱਤਾਂ ਵਾਲੀਆਂ ਮਾਰਦੇ ਆ ਬਾਈ, ਅਸਲੀ ਗੱਲ ਨਹੀਂ ਦੱਸਦੇ ਹੈਗੇ।
ਕੌਣ ਲੱਤਾਂ ਮਾਰਦਾ? ਅਸੀਂ ਲੱਤਾਂ ਮਾਰਦੇ? ਅਸੀਂ ਨਿਆਣੇ ਆ,
ਲੱਤਾਂ ਵਾਲੀਆਂ ਮਾਰਦੇ ਨੇ।
ਅਸੀਂ ਨਿਆਣੇ ਆ ਦੱਸ।
ਦੇਖਿਓ, ਸਹੀ ਪੈ ਗਿਆ।
ਮੈਂ ਤਾਂ ਕੀ ਦਿਖਾ ਰਹੀ ਹੈ?
ਲੈਣ।
ਅੱਛਾ, ਲੈਂਡਮੈਨ। ਉਹ ਮੈਨੂੰ ਲੱਗਦਾ ਟੈਂਕਾ ਲਿਖ ਰੱਖਿਆ ਤਾਂ ਲਾਈਟਮੈਨ ਲਿਖ ਰੱਖਿਆ।
ਨਾ ਨੰਨਾ।
ਲਾਈਟਮੈਨ ਹੀ ਲਿਖ ਰੱਖਿਆ।
ਨੰਨਾ ਠੀਕ ਹੈ ਨਾ, ਕਿਉਂਕਿ ਮੇਰੀ ਮੰਮੀ ਨੂੰ ਕੰਨਾ ਆਈਡੀ ਨੂੰ ਸਿਹਾਰੀ ਕਹਿੰਦੇ ਨੇ।
ਹਾਂ, ਲਾਈਨਮੈਨ। ਠੀਕ ਆ, ਠੀਕ ਆ, ਠੀਕ ਆ। ਮੁੰਡਾ ਲਾਈਨਮੈਨ ਲੱਗਿਆ ਹੈ।
ਲੈਂਡਮੈਨ।
ਉਧਰ ਸਾਡੀ ਡਿੰਪਲ ਵੀ ਆ ਗਈ ਆ ਭਾਈ, ਨਹਾਈ ਧੋਈ ਕਰਕੇ। ਡਿੰਪਲ ਕਹਿੰਦੀ ਮੈਂ ਨਹਾਉਣਾ ਹੁਣ। ਸੋ ਅਸੀਂ ਅੱਜ ਪਾਲੀ ਦੇ ਘਰ ਰੌਣਕਾਂ ਲੱਗੀਆਂ ਹੋਈਆਂ ਜੀ। ਤੇ ਮੇਰੀ ਜਿੰਨੀ ਵੀ YouTube family ਆ, ਮੇਰੀ ਬੇਨਤੀ ਆ ਸਾਰਿਆਂ ਨੂੰ ਕਿ ਸਾਡੇ ਲਾਈਵ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਅੱਜ ਪਹਿਲੀ ਵਾਰ ਮੈਂ ਲਾਈਵ ਹੋਈ ਆ YouTube ਤੇ।
ਬੱਲੇ!
ਇਹ ਠੰਡ ਲੱਗ ਰਹੀ ਹੈ ਕਿ ਆਹ ਕਿਹੜਾ ਸਟਾਈਲ ਆ? ਆਏ ਡਾਂਸ ਜਿਹਾ ਕਰਨ ਲੱਗ ਗਈ ਆਉਣ ਸਾਰ।
ਡਾਂਸ ਕਰਨ ਦਾ। ਇਹ ਸਬਜ਼ੀ ਦਾ ਸਟਾਈਲ ਹੈ।
ਪਾਣੀ ਆ ਗਿਆ ਸੀਗਾ।
ਹੋਰ।
ਹੈਂ?
ਮਾੜਾ ਜਿਹਾ ਪਾਣੀ ਆਇਆ ਯਾਰ, ਬਾਅਦ 'ਚ ਠੰਡਾ ਹੀ ਠੰਡਾ ਪਾਣੀ ਆਈ ਗਿਆ। ਮੈਂ ਤਾਂ ਉਹਦੇ ਨਾਲ ਹੀ ਤਾਰੀ ਜੀ ਲਾ ਕੇ ਆ ਗਈ। ਹੋਰ।
ਐ ਕਿਵੇਂ ਹੋ ਗਿਆ? ਨਹੀਂ, ਪਾਣੀ ਤਾਂ ਉਹਦੇ ਥੋੜਾ ਥੋੜਾ ਹੁੰਦਾ ਹੈਗਾ ਪਾਣੀ।
ਗਰਮੀ ਨਹੀਂ ਆ ਹੈ। ਓਏ, ਮੈਂ ਕਹਿੰਦੀ ਉਹ 'ਚ ਠੰਡਾ ਪਾਣੀ ਆਉਣ ਲੱਗ ਗਿਆ ਮੁੜ ਕੇ।
ਮੇਰੀ ਗੱਲ ਸੁਣੋ, ਪਾਣੀ ਦਾ ਏਦਾਂ ਟਾਈਮ ਨਾ ਹੋਵੇ ਵੀ ਤੁਹਾਡੇ ਇੱਥੇ ਪਾਣੀ ਮੋਟਰ ਦਾ ਜਾਂ ਏਦਾਂ ਉਦਾਂ ਤਾਜ਼ਾ ਪਾਣੀ ਆਉਂਦਾ ਹੋਵੇ।
ਨਹੀਂ ਨਹੀਂ ਨਹੀਂ, ਐਸਾ ਨਹੀਂ ਕੋਈ।
ਪਾਣੀ ਯਾਰ ਉਹੀ ਆਈ ਗਿਆ, ਮੈਂ ਤਾਂ ਫਿਰ ਭਾਈ ਉਹਦੇ ਨਾਲ ਹੀ ਤਾਰੀ ਜੀ ਲਾ ਕੇ ਆ ਗਈ। ਹੋਰ ਕੀ ਸੀਗਾ।
ਅੱਛਾ,
ਆਹ।
ਓਕੇ।
ਕੀ ਕਰਦੇ ਫਿਰ ਹੁਣ ਅੰਦਰ?
ਨਹੀਂ ਕਰਨਾ ਤਾਂ ਕੀ ਆ ਫਿਰ, ਹੁਣ ਡੰਗਾ ਤਾਂ ਲਾਉਣਾ ਹੀ ਪੈਣਾ।
ਹੁਣ ਅੰਦਰ ਬਹਿਣ ਦਾ ਫਾਇਦਾ ਤਾਂ ਹੈ ਨਹੀਂ ਸੀ ਦੇਖ ਕੋਈ।
ਕਿਵੇਂ ਕਿਵੇਂ ਇੱਧਰ ਕੀ ਕਹਿ ਰਹੇ ਹੋ?
ਅੰਦਰ ਬਹਿਣ ਦਾ ਤਾਂ ਕੋਈ ਫਾਇਦਾ ਹੈ ਨਹੀਂ ਸੀ ਬਾਥਰੂਮ 'ਚ।
ਅੱਛਾ।
ਫਿਰ ਜਿਹੜਾ ਪਾਣੀ ਭਰਿਆ ਹੋਇਆ ਸੀ, ਅੱਧੀ ਬਾਲਟੀ ਗਰਮ ਪਾਣੀ ਦੀ, ਆਪਾਂ ਤਾਂ ਭਾਈ ਉਹੀ ਪਿੰਡੇ ਤੇ ਪਾ ਕੇ ਆ ਗਏ ਬਸ ਫਟਾਫਟ।
ਹਾਂ, ਨਹਾ ਕੇ ਆ ਗਏ।
ਹੋਰ।
ਇਹਨੂੰ ਕਹਿੰਦੇ ਨੇ ਸਿਆਣੇ ਬੱਚੇ, ਕਿਉਂਕਿ ਬੱਚੇ ਆਏ ਕੰਮਾਂ ਤੋਂ।
ਹੋਰ।
ਬੱਚੇ ਹੁਣ ਆ ਪੈਕ ਜਿਹੜਾ ਹੋ ਰਿਹਾ ਨਾ, ਬੈਗ ਪੈਕ, ਇਹ ਹੁਣ ਤੜਕੇ ਫੇਰ ਕੰਮ ਤੇ ਜਾਣਾ।
ਕੰਮ ਤੇ ਜਾਣਾ ਜੀ। ਆ ਦੇਖੋ, ਕਰ ਲਿਆ ਬੈਗ ਪੈਕ।
ਬੈਗ ਕਰਤਾ ਪੈਕ।
ਆਹ ਕੱਪੜੇ ਉਹ ਨੇ ਜਿਹੜੇ ਤੜਕੇ ਪਾ ਕੇ ਜਾਣੇ ਨੇ।
ਪਾ ਕੇ ਜਾਣੇ ਨੇ, ਉਹ ਖਿਲਾਰ ਕੇ ਦਿੱਤੇ ਰੱਖ।
ਆ ਚੱਕ, ਆ ਚੱਕੋ ਜੀ, ਚੱਕ ਦੇ ਆਪਾਂ। ਲੈ ਭਾਈ, ਬਿਸਤਰਾ ਝਾੜ ਲਿਆ, ਝਾੜਨ ਦੀ ਮੈਨੂੰ ਬਾਹਲੀ ਆਦਤ ਆ।
ਬਿਸਤਰਾ ਝਾੜ ਲਿਆ।
ਹੋਰ ਹੁਣ ਪੈਣੀ ਇੱਧਰ ਮੈਂ ਬੱਬੂ ਦੀਦੀ ਕੋਲ।
ਝਾੜਨ ਦੀ ਤਾਂ ਆ ਸਾਡੀ ਪਾਲੀ, ਪਾਲੀ ਫੋਨ ਦੇਖੀ ਜਾਂਦੀ ਆ, ਸਾਰੇ ਮੱਛਰ ਜੇ ਮਾਰੀ ਜਾਂਦੇ ਨੇ। ਨੱਚ ਕੇ ਤਾਂ ਦਿਖਾਇਆ ਨੀ ਤੂੰ ਦੁਬਾਰੇ। ਇਹ 10 ਕੁ ਮਿੰਟ ਇੱਥੇ ਮਸਤੀਆਂ ਹੁੰਦੀਆਂ ਨੇ ਹੁਣ।
ਮੈਨੂੰ ਬਸ ਹੋ ਜਾਂਦੀ ਹੈ ਕਦੇ ਕਦੇ, ਮੈਨੂੰ ਵਿੱਚ ਜੇ ਨਾ ਐ ਤੜਫ ਹੀ ਉੱਠ ਜਾਂਦੀ ਹੈ ਨੱਚਣ ਦੀ।
ਆ ਜਾਂਦੀ ਆ ਪੌਣ ਜੀ।
ਫੋਨ ਜੀ ਆਇਆ ਜਾਂਦੀ ਹੈ ਫਿਰ ਮੈਨੂੰ ਐਂ।
ਆਹ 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 ਉਹ ਕਰਦੇ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ, ਕੋਈ ਬੂਜੜ ਜਾ ਜੱਟ ਲੈ ਜਾਊਗਾ, ਕੋਈ ਬੂਜੜ। ਆਈ ਮੇਰਾ ਤਾਂ ਗਲਾ ਦੁਖੀ ਜਾਂਦਾ ਨਹੀਂ, ਮੈਂ ਤਾਂ ਬੋਲੀ ਮਸਾਂ ਪਾਈ ਆ।
ਇਹ ਕੀ ਕੀ ਡਿੰਪਲ?
ਹੈਂ?
ਡਾਂਸ
ਨਹੀਂ, ਜੋ ਬੁੱਝੜ ਦਾ ਉਹ ਜੱਟ ਨਹੀਂ।
ਹਾਂ।
ਕੀ ਆ ਉਹ?
ਬਾਣੀਏ।
ਬਾਣੀਏ? ਲੈ, ਬਾਣੀਆਂ ਕੋਲ ਪੈਸਾ ਪਤਾ ਕਿੰਨਾ ਹੁੰਦਾ ਹੈ?
ਹਾਂ ਫਿਰ।
ਨਾ।
ਬੋਲੀ ਪਾਈ ਸੀ।
ਬਾਣੀਆਂ ਸਿਰ ਤੇ ਜੱਟ ਤੁਰੇ ਫਿਰਦੇ, ਆਪਾਂ ਨੂੰ ਲੱਗਦਾ ਵੀ ਅੱਜ ਕੱਲ੍ਹ ਜੱਟਾਂ ਸਿਰ ਤੇ ਬਾਣੀਆਂ ਹੁੰਦਾ। ਕਿਉਂ ਬਈ? ਹੁਣ ਤਾਂ ਮਾਮਾ ਹੀ ਚੇਂਜ ਹੋਇਆ ਪਿਆ ਭੈਣ।
ਭੈਣ।
ਹਾਂ, ਜੱਟਾਂ ਦੇ ਤਾਂ ਅੱਧੇ।
ਜ਼ਿੰਦਗੀ ਹੈ।
ਆਹ।
ਅਸੀਂ ਤਾਂ ਊਈਂ ਤੁਰੇ ਫਿਰਦੇ ਆ।
ਹੈਂ?
ਅਸੀਂ ਤਾਂ ਮੈਂ ਕਿਹਾ ਤੁਰੇ ਫਿਰਦੇ ਲਿਆ।
ਆ ਲੈ, ਆ ਗਈ ਸਾਡੀ ਬੇਬੇ ਜੀ।
ਹਾਂਜੀ, ਆਪਾਂ ਨਹਾ ਚੁੱਕੇ ਆ ਜੀ, ਸੋ
ਅੱਜ ਕਾਹਦਾ ਕਰੈਕਟਰ ਕੀ ਕਰੈਕਟਰ ਵੀ ਕੀਤਾ ਇਹਨੇ ਅੱਜ ਡਿੰਪਲ ਨੇ।
ਹੋਰ ਪੁੱਤ ਮੇਰੀ
ਸੋ ਮੇਰੇ ਮੰਮੀ ਬਣੀ ਹੋਈ ਸੀ ਇਹ।
ਦੇਖ ਮੇਰੀ ਗੱਲ।
ਸਾਡਾ ਪੂਰਾ ਜੰਮਿਆ ਕਰੈਕਟਰ ਹੈ ਨਾ।
ਮੈਂ ਕੀ ਕਹਿਨੀ ਐ?
ਹਾਂ।
ਬਾਹਰ ਅੰਦਰ ਜਾਨੀ ਹੁੰਨੀ, ਧਿਆਨ ਨਾਲ ਜਾਇਆ ਕਰ, ਚੰਗਾ?
ਮੈਂ ਮੰਮੀ, ਮੈਂ?
ਹਾਂ।
ਓਕੇ।
ਹੋਰ ਕਿਸੇ ਕੰਨੀ ਤਾਂ ਦੇਖਣਾ ਨਹੀਂ, ਚੰਗਾ?
ਕੀ? ਕੀ ਕਹੇ?
ਮੈਂ ਕਹਿਨੀ ਐ ਪੁੱਤ, ਕਿਸੇ ਕੰਨੀ ਧਿਆਨ ਨਹੀਂ ਬਾਹਲਾ ਦੇਣਾ।
ਮਤਲਬ ਤੈਨੂੰ ਮੇਰੀ ਧੀ ਤੇ ਯਕੀਨ ਨਹੀਂ ਹੈਗਾ।
ਕਿਸੇ ਕੰਨੀ ਪੁੱਤ ਧਿਆਨ ਨਹੀਂ ਦੇਣਾ।
ਆ ਮੰਮੀ ਕੀ ਬੋਲ
ਨੇ ਧੀਏ।
ਮੰਮੀ, ਆਪਾਂ ਨੂੰ ਪਤਾ ਵੀ ਤੇਰੀ ਜ਼ਬਾਨ ਉਲਟਦੀ ਆ, ਦੇਖ ਕੇ ਬੋਲ। ਆ ਮੰਮੀ ਪੁੱਠੀ ਕੋਈ ਗੱਲ ਕਰ ਗਈ, ਪਤਾ ਨਹੀਂ ਕੀ ਬੋਲ।
ਬੇਅਕਲ ਮੰਮੀ।
ਬੇਅਕਲ ਮੰਮੀ।
ਮੰਮੀ, ਤੁਸੀਂ ਧਿਆਨ ਮੰਮੀ, ਪਹਿਲਾਂ ਤੁਸੀਂ ਜਿੰਨੀ YouTube family ਆ ਨਾ, ਸਾਰਿਆਂ ਨੂੰ ਬੇਨਤੀ ਕਰੋ ਕਿ ਮੇਰੀ ਧੀ Hardeep Kaur Babbu, ਇਹਨਾਂ ਜਿਹੜੀ ਵੀਡੀਓ ਅਸੀਂ ਤੁਹਾਡੇ ਅੱਗੇ ਲਾਈਵ ਹੋ ਰਿਹਾ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।
ਮੈਂ ਹੈਗੀ ਆ ਬੇਅਕਲ ਮੰਮੀ। ਹਾਂ ਭਾਈ।
ਸਾਰੇ ਜਾਣੇ ਸਪੋਰਟ ਕਰਿਓ, ਕਿਉਂਕਿ ਅਸੀਂ ਬਹੁਤ ਟਾਈਮ ਬਾਅਦ ਹੈਂ?
ਤੇਰਾ ਫੋਨ ਆ ਪਿਆ।
ਮੇਰਾ ਫੋਨ।
ਲਾਈਵ ਤੇ ਹੋਏ ਆ, YouTube ਤੇ ਪਹਿਲੀ ਵਾਰ ਲਾਈਵ ਹੋਏ ਆ। ਦੇਖੋ, ਝੂਠ ਬੋਲਣ ਦੀ ਕੋਈ।
ਪਹਿਲੀ ਵਾਰ ਮੇਰੀ ਧੀ ਨੇ ਫੋਨ ਦੇ ਵਿੱਚ ਲਾਈਵ ਹੋਈ ਹੈ ਤੇ ਲਾਈਵ ਨੂੰ ਜਿੰਨਾ, ਲਾਈਵ ਨੂੰ ਜਿੰਨਾ ਹੈ, ਲਾਈਵ ਨੂੰ ਜਿੰਨਾ।
ਲਾਈਵ। ਮੰਮੀ, ਅੱਜ ਉਹ ਮਸ਼ੀਨ ਕਿਹੜੀ ਮੰਗਦੇ ਸੀ ਤੁਸੀਂ?
ਆਟੋਮੈਟਿਕ।
ਆਊਟ ਕੱਪੜੇ ਧੋਣ ਵਾਲੀ ਆਟੋਮੈਟਿਕ।
ਜਿਹਦੇ ਜਿਹਦੇ ਘਰੇ ਭਾਈ ਆਟੋਮੈਟਿਕ ਮਸ਼ੀਨ ਆ, ਜਿਹੜੀ ਕੱਪੜੇ ਧੋ ਕੇ ਆਪ ਸੁਕਾ ਦਿੰਦੀ ਹੈ, ਕੇਰਾਂ ਸਾਨੂੰ ਮੈਸੇਜ ਕਰਕੇ ਦੱਸੋ ਵੀ ਕਿੰਨੇ ਕਿੰਨੇ ਦੀ ਲਈ ਸੀ, ਅਸੀਂ ਲਿਆਉਣੀ ਹੈ।
ਨਹੀਂ ਵੀ ਅੱਜ ਕੱਲ੍ਹ ਤਾਂ ਮਸ਼ੀਨ ਉਹ ਵੀ ਆ ਗਈ ਆ ਜਿਹੜੀ ਕਹਿੰਦੇ ਆ ਕੱਪੜੇ ਧੋਂਦੀ ਵੀ ਆ, ਸੁਕਾਉਂਦੀ ਵੀ ਆ, ਕੋਠੇ ਤੇ ਪਾਉਂਦੀ ਵੀ ਆ ਜਾ ਕੇ।
ਚੱਲ ਭਾਈ, ਜੇ ਕਿਸੇ ਕੋਲ ਮਸ਼ੀਨ ਹੈਗੀ ਵੀ ਕੋਠੇ ਤੇ ਆਪੇ ਪਾ ਕੇ ਆ ਜਾਂਦੇ ਆ ਕੱਪੜੇ, ਕੇਰਾਂ ਸਾਨੂੰ ਐ ਮੈਸੇਜ ਕਰਕੇ ਦੱਸ ਦਿਓ ਵੀ ਆਟੋਮੈਟਿਕ ਮਸ਼ੀਨ ਤੁਸੀਂ ਕਿੰਨੇ ਕਿੰਨੇ ਦੀ ਲਈ ਆ। ਸਾਨੂੰ ਜਰਾ ਐਂ ਜੇ ਹਿਸਾਬ ਜਿਹਾ ਹੋ ਜਾਊਗਾ ਹਨਾ। ਫਿਰ ਮੈਂ ਜਿਹੜੀ ਆਪਦੀ ਦੂਜੀ ਨੂੰਹ ਆ ਭਾਈ, ਮੈਂ ਉਹਨੂੰ ਐਂ ਕਹਿਣਾ ਗਾ ਵੀ ਆਪਦੇ ਪਿਓ ਤੋਂ ਮਸ਼ੀਨ ਮੰਗਾ ਲਾ ਆਟੋਮੈਟਿਕ ਵਾਲੀ।
ਓਕੇ।
ਲੈ, 35,000 ਦੀ।
35?
ਠੀਕ ਆ ਭਾਈ।
35,000 ਦੀ।
ਆਏ, ਕਿੰਨੇ ਵਾਲੀ ਹੈ ਭਰਾਵਾ ਇਹ? ਛੋਟੀ ਹੈ ਕਿ ਵੱਡੀ ਹੈ?
ਗਾਰੰਟੀ, ਗਾਰੰਟੀ।
ਗਾਰੰਟੀ ਕਿੰਨੇ ਸਾਲ ਕੁ ਦੀ ਹੋਣੀ ਗਾਰੰਟੀ ਤਾਂ?
ਪੁੱਛ ਤਾਂ ਲੈ ਪਹਿਲਾਂ।
ਸਾਲ ਕੁ ਦੀ।
ਹਾਂ, ਤੇ 35,000 ਦੀ।
ਸਾਲ ਕੁ ਦੀ ਹੁੰਦੀ ਹੁੰਦੀ ਹੈ ਪੁੱਤ ਤਾਂ ਗਾਰੰਟੀ ਤਾਂ ਹਰੇਕ ਚੀਜ਼ ਦੀ।
ਮੰਮੀ, ਬਿੱਲ ਕਟਾ ਕੇ ਲਾਵਾਂ।
ਹਾਂ, ਲੈ ਸਾਨੂੰ ਹੋਰ ਦੱਸੋ ਕੇਰਾਂ ਹੈ, ਜਿਹਦੇ ਜਿਹਦੇ ਕੋਲ ਹੈਗੀ ਆ। ਅਸੀਂ ਉਹ ਹਿਸਾਬ ਜਿਹੇ ਦੇ ਬਜਟ ਜਿਹੇ ਹਿਸਾਬ ਨਾਲ ਫਿਰ ਨੂੰਹ ਨੂੰ ਕਹਿ ਕੇ ਮੰਗਾ ਲਾਂਗੇ। ਉਹ ਤਾਂ ਉਹ ਪਈ ਹੈ ਭਈ, ਸਾਡੀ ਨੂੰਹ ਤਾਂ ਜਮਾ ਹੀ ਨਹੀਂ ਆਖੇ ਮੰਨਦੀ, ਗੱਲ ਨਹੀਂ ਸੁਣਦੀ।
ਹੈਂ?
1 ਸਾਲ ਦੀ ਗਾਰੰਟੀ ਆ ਮੰਮੀ।
ਚੰਗਾ ਚੱਲ, 1 ਸਾਲ ਦੀ ਗਾਰੰਟੀ ਫਿਰ ਤਾਂ ਠੀਕ।
ਓਏ ਹੁਣ ਰੀਲਾਂ ਬਣਾਓ ਬਈ, ਕੱਟੋ
ਹੈਂ?
ਲੈ, ਹੁਣ ਦੇਖੀ ਹੁਣ।
ਰੀਲਾਂ। ਇੱਥੇ ਬੈਠੇ ਆਹੋ,
ਹਾਂ, ਤੇ ਇੱਥੇ ਐਂ ਵੜ ਜਾਣੀ ਆ ਉਹ ਤਾਂ। ਤੂੰ ਉਹ ਲਿਆ ਯਾਰ, ਉਹ ਇੱਕ ਚੀਜ਼ ਚੱਕ ਕੇ ਲਿਆ ਮੰਮੀ। ਉਹ ਲਿਆ, ਉਹ ਜਿਹੜੀ ਲਾਈਟ ਜੀ ਹੁੰਦੀ ਉਧਰਲੇ ਪਏ, ਰਿੰਗ ਲਾਈਟ।
ਪੁੱਤ ਦੂਜੀ ਨੂੰਹ ਆ ਨਾ ਮੇਰੀ, ਪੁੱਤ ਮੇਰੀ ਛੋਟੀ ਨੂੰਹ ਆ,
ਇੱਥੇ ਇੱਥੇ ਹੀ ਲਿਆਵਾਂਗੇ ਕ੍ਰੀਏਟ।
ਆ ਰਿੰਗ ਲਾਈਟ ਚੱਕ ਲਿਆ, ਹੁਣ ਰੀਲਾਂ ਬਣਾਉਣੇ ਆ ਆਪਾਂ।
ਚੱਲ ਚੱਕ ਕੇ ਲਿਆ।
ਮੈਂ ਤੈਨੂੰ ਕ੍ਰੀਏਟ ਕਰਕੇ ਦੱਸਦੀ ਹਾਂ।
ਆਹੋ, ਰੀਲਾਂ ਬਣਾਉਣੇ ਆ, ਰਿੰਗ ਲਾਈਟ।
ਅੱਜ ਤੈਨੂੰ ਸਿਰਫ 10 ਮਿੰਟ ਸਟਿੰਗ ਦੇ ਤੈਨੂੰ ਆਪਾਂ ਕ੍ਰੀਏਟ ਕਰਦੇ ਆ।
ਛੋਟੀ ਨੂੰਹ ਆ ਮੇਰੀ, ਚੱਲ ਪੁੱਤ।
ਰਜਾਈ ਚ ਪਈ ਕੁੱਲ ਬੁੱਲ ਜਿਹਾ ਕਰੀ ਜਾਂਦੇ, ਗ੍ਰੇਟ ਪਤਾ ਨਹੀਂ ਕੀ ਕਰੂਗੇ।
ਆਹੋ, ਤੇਰੇ ਕੁਝ ਹੋਰ ਲੱਗਦਾ ਕੁੱਲ ਫੁੱਲ।
ਚੱਲ ਇੱਥੇ ਪਹਿਲਾਂ ਦੋ ਚਾਰ ਗੱਲਾਂ ਜੀ ਕਰ ਲਓ ਵੀ ਕਿੱਦਾਂ ਕਿੱਦਾਂ ਦੀ ਬਣਾਉਣੀ ਹੈ, ਫਿਰ ਪਟਾਕ ਦੇਣੀ ਬਣਾ ਲਾਂਗੇ।
ਚੱਲ ਦੱਸ। ਹਾਂ,
ਹੈ ਪੁੱਤ,
ਹੁਣ ਅਸੀਂ ਸਾਰੇ ਜਣੇ ਰੋਟੀ ਪਾਣੀ ਖਾ ਕੇ ਫ੍ਰੀ ਹੋ ਗਿਆ ਤੇ ਹੁਣ ਅਸੀਂ ਕੁਛ ਕੁ ਕੱਢਾਂਗੇ ਰੀਲਾਂ। ਹਜੇ ਅਸੀਂ ਸੌਂਦੇ ਨਹੀਂ ਗੇ, ਹਜੇ ਅਸੀਂ ਹੁਣ ਰੀਲਾਂ ਕੱਢਾਂਗੇ।
ਸੌਂਦੇ ਤਾਂ ਹੈ ਨਹੀਂ।
ਅਸੀਂ ਕਨਸੈਪਟ ਸੋਚ ਰਹੇ ਹਾਂ, ਕਨਸੈਪਟ ਸੋਹਣਾ ਸੋਹਣਾ।
ਮੈਂ ਤਾਂ ਕਹਿੰਦੀ ਤੈਨੂੰ ਭਾਈ ਗਾਣਾ ਤੇ ਗਾਣਾ ਗੂਣਾ ਲਾ ਲੈਂਦੀ ਹੈ।
ਸਰ ਆ ਗਿਆ ਸਰਪੰਚ ਕਿੱਥੇ ਆ ਜੀ?
ਕੋਈ ਕੰਮ ਆ ਜੂਗਾ, ਇੱਕ ਚੀਜ਼ ਬਣਾਓ ਜਿਹੜੀ ਕੰਮ ਆਊਗੀ। ਚੋਜੀ
ਸਰਪੰਚ ਮੈਨੂੰ ਕਹਿੰਦੇ ਹੋਣੇ ਆ,
ਸਰਪੰਚ ਕਿਹਨੂੰ ਕਹਿੰਦੇ?
ਸਰਪੰਚ ਨੂੰ
ਕਿਹਨੂੰ ਕਹਿੰਦੇ?
ਸਿੰਦਰ
ਮੈਨੂੰ ਸਿੰਦਰ ਕਰਕੇ।
ਅੱਛਾ
ਸਰਪੰਚ ਆਪਦੇ ਘਰੇ ਹੋਣਾ ਭਾਈ, ਲੈ ਦੱਸ ਮੈਨੂੰ ਕਾਹਤੋਂ ਪੁੱਛਦੇ ਹੋ?
ਅੱਛਾ, ਉਹਦੀ ਇੱਧਰ ਦੀ।
ਮੈਂ ਤਾਂ ਆਪਦੇ ਜਵਾਕਾਂ ਕੋਲ ਬੈਠੀ ਆ, ਮੇਰੇ ਤਾਂ ਦੋ ਆਦੇ ਨੂੰਹਾਂ ਬੈਠੀਆਂ ਨੇ ਲਵੇ। ਸਰਪੰਚ ਦੀ ਗੱਲ ਨਾ ਕਰੋ, ਮੈਨੂੰ ਤਾਂ ਆਪ ਸ਼ਰਮ ਜੀ ਆਉਂਦੀ ਐ ਭਾਈ। ਤਾਂ ਬਾਹਰ ਦੀਆਂ ਗੱਲਾਂ ਨੇ, ਉਹ ਤਾਂ ਬਾਹਰ ਦੀਆਂ ਗੱਲਾਂ ਨੇ, ਮੇਰੀ ਨੂੰਹਾਂ ਕੋਲ ਨਾ ਗੱਲ ਕਰੋ ਸਰਪੰਚ ਦੀ ਕੋਈ। ਮੈਂ ਤੈਨੂੰ ਕਿਹਾ ਸੀ ਕੋਈ ਗਾਣਾ ਗੁਣਾ ਲਾ ਲੈਂਦੀ ਕੋਈ ਵਧੀਆ ਆ।
ਲਾਈਵ ਚੱਲ ਰਿਹਾ।
ਲੈਬ 'ਚ ਗਾਣਾ ਨਹੀਂ ਲਾ ਸਕਦੇ ਇਹ?
ਨਹੀਂ ਲਾ ਸਕਦੇ, ਕਾਪੀਰਾਈਟ ਆ ਜਾਊਗਾ ਮੰਮੀ।
ਅੱਛਾ, ਇਹ ਤਾਂ YouTube ਹੈ। ਓਹੋ ਪੁੱਤ, ਮੈਨੂੰ ਪਤਾ ਨਹੀਂ ਸੀ ਵੀ ਇਹ ਤਾਂ YouTube ਹੈ।
mummy, ਕਾਪੀਰਾਈਟ ਆ ਜਾਊਗਾ, ਆਪਾਂ YouTube ਤੇ ਹੋਏ ਹੋਏ ਆ।
ਮੈਨੂੰ ਤਾਂ ਪਤਾ ਸੀ YouTube ਹੈ, ਇਹ ਤਾਂ YouTube।
YouTube ਤੇ ਕਾਪੀਰਾਈਟ ਹੋ ਜਾਊਗਾ ਮੰਮੀ। ਉਹ ਤੈਨੂੰ ਯਾਦ ਕਰੀ ਜਾਂਦੇ ਆ, ਕੋਈ ਸਰਪੰਚ ਨੂੰ ਯਾਦ ਕਰੀ ਜਾਂਦੇ ਨੇਗੇ।
ਹਾਂ, ਕੋਈ ਨਹੀਂ ਪੁੱਤ, ਮਿਲਾਂਗੇ।
ਸਰਪੰਚ ਬਾਰੇ ਤੇਰੇ ਸਰਪੰਚ ਨਾਲ ਗਾਟੀ ਛਾਟੀ ਆ ਕੋਈ?
ਗਾਟੀ ਪਹਿਲਾਂ ਪੁਰਾਣੇ ਜ਼ਮਾਨੇ 'ਚ ਹੁੰਦੀ ਸੀ, ਹੁਣ ਤਾਂ ਛੱਡ ਛਡਾ ਹੋ ਗਿਆ।
ਮੰਮੀ, ਕਿਹੜੇ ਸਰਪੰਚ ਨਾਲ ਗੱਲ ਆ ਤੇਰੀ, ਦੱਸ ਦੇ ਮੈਨੂੰ। ਆ ਲੋਕ ਕਮੈਂਟ ਕਰੀ ਜਾਂਦੇ ਨੇ, ਸਰਪੰਚ ਕਿੱਥੇ ਆ?
ਇੱਧਰ ਜੱਗੀ ਨਾਲ ਸੀ ਕੁੜੇ। ਨੀ ਕੁੜੇ, ਜੱਗੀ ਨਾਲ ਸੀ, ਜੱਗੀ ਸਰਪੰਚ ਨਾਲ। ਛੱਡ ਛੁੱਡ ਦਿੱਤਾ ਹੁਣ ਬਸ।
ਉਹ ਜਿਹੜਾ ਨਿੱਕਾ ਜਿਹਾ।
ਹੋਰ ਹੁਣ ਕੀ ਕਰਾਉਣਾ ਸੀ, ਛੱਡਤਾ ਫਿਰ। ਹੁਣ ਭਾਈ ਕੱਲ ਨੂੰ ਹੁਣ ਨੂੰਹਾਂ ਵਾਲੇ ਹੋ ਗਏ, ਚੰਗੇ ਥੋੜਾ ਲੱਗਦੇ ਇਹੋ ਜਿਹੇ ਕੰਮ।
ਨਾ ਇਹ ਤਾਂ ਸਿਆਣੀ ਕੁੜੀ ਹੈ ਬਈ।
ਨੂੰਹਾਂ ਵਾਲੇ ਹੋ ਗਏ, ਜੇ ਕੰਮ ਨਹੀਂ ਚੰਗੇ ਲੱਗਦੇ।
ਦੇਖੋ ਜੀ, ਏਦਾਂ ਹਾਸਾ ਮਜ਼ਾਕ ਚੱਲਦਾ ਰਹਿੰਦਾ ਗਾ। ਸਾਡੇ ਹੁੰਦੇ ਆ ਉਹ ਕਰੈਕਟਰ ਨਿਭਾਈ ਦੇ ਅਸੀਂ।
ਪਰ ਮੈਂ ਤੈਨੂੰ ਸਿਆਣੀ ਨਹੀਂ ਕਹਿੰਦੀ, ਜਦੋਂ ਮੈਂ ਸਿਆਣੀ ਕਹਿੰਦੀ ਤਾਂ ਵਿਗੜ ਜਾਂਦੀ ਹੈ।
ਉੱਦਾਂ ਤਾਂ ਇਹ ਸਿਆਣੀ ਆ ਪੂਰੀ ਆ ਦੇ।
ਨਾ ਬਸ
ਮੈਨੂੰ ਜਿਹੜਾ ਸਿਆਣੀ ਕਹਿੰਦਾ, ਕਹਿੰਦਾ ਸੀ ਤੈਨੂੰ ਕਹਿੰਦੇ ਨਹੀਂ ਤੂੰ ਵਿਗੜ ਜਾਏਂਗੀ।
ਹੋਰ ਕੀ ਹੈ
ਨਹੀਂ, ਮੈਂ ਵਿਗੜ ਨਹੀਂ ਸਕਦੀ। ਮੈਂ ਨਾ ਕੀ ਕਹਿੰਦੇ ਹੁੰਦੇ ਆ, ਪ੍ਰਣ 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 ਕੀਤਾ ਹੋਇਆ ਮੈਂ ਪ੍ਰਣ ਕਿ ਮੈਂ ਵਿਗੜਦੀ ਨਹੀਂ, ਹੈ ਨਾ ਦੀਦੀ?
ਜਿੰਨੇ ਬੱਚੇ ਕੰਮ ਕਰਦੇ, ਸਭ ਦੇ ਸਿਰ ਤੇ ਕੋਈ ਨਾ ਕੋਈ ਕਬੀਲਦਾਰੀ ਝਲਕਦੀ ਆ। ਸੋ ਸਾਰਿਆਂ ਤੇ ਹੁੰਦੀ ਆ। ਚਲੋ ਕੰਮ ਤਾਂ ਸਾਰੇ ਜਾਣੇ ਕਬੀਲਦਾਰੀਆਂ ਕਰਕੇ ਹੀ ਕਰਦੇ ਨੇਗੇ, ਕਿਸੇ ਦਾ ਕੋਈ ਸ਼ੌਂਕ ਨਹੀਂ ਹੁੰਦਾ।
ਬਿਲਕੁਲ।
ਸੋ ਤੁਸੀਂ ਇੰਨਾ ਸਾਰਾ ਸਾਨੂੰ ਪਿਆਰ ਦਿੰਦੇ ਹੋ, ਤੁਹਾਡਾ ਸਾਰਿਆਂ ਦਾ thank you ਆ। ਕਹਿੰਦੇ ਬੱਬੂ ਨੇ ਸਰਬਜੀਤ ਵਾਲੀ ਵੀਡੀਓ ਅਪ ਕਿੱਧਰ ਭੱਗ ਗਿਆ? ਕਿਹੜੀ ਸਰਬਜੀਤ ਵਾਲੀ ਵੀਡੀਓ?
ਪਤਾ ਨਹੀਂ ਸਰਦਾਰ ਜੀ ਕੀ ਲਿਖਿਆ, ਕਿਹੜੇ ਸਰਦਾਰ ਜੀ ਵਾਲੀ ਵੀਡੀਓ, ਪਤਾ ਨਹੀਂ ਲੱਗਿਆ। ਚੱਲ ਕੋਈ ਨਹੀਂ, ਬਾਅਦ ਚ ਦੇਖਾਂਗੇ।
ਕੋਈ ਸਿੰਗਰ ਨੂੰ।
ਪਤਾ ਨਹੀਂ ਕਿਹੜੀ ਕੁੜੀ, ਪਤਾ ਨਹੀਂ ਕਿਹੜੀ ਵੀਡੀਓ ਕਹਿ ਕੇ।
ਚੱਲ ਭਾਈ। ਚੰਗਾ ਵਾ।
ਹੋਰ ਫਿਰ ਚਲ ਅੱਜ ਇੰਨਾ ਕੁ ਲਾਈਵ ਕਰਕੇ ਛੱਡ ਦਿੰਨੇ ਆ।
ਆ ਜਾਓ ਤੁਹਾਨੂੰ ਦੱਸਾਂ। ਪਹਿਲਾਂ ਤਾਂ ਤੈਨੂੰ ਦੱਸਦੀ ਡਿੰਪਲ, ਇੱਕ ਮਿੰਟ ਚੁੱਪ ਚੁੱਪ, ਸਾਰੇ ਜਣੇ ਚੁੱਪ, ਬੋਲੂਗਾ ਨਹੀਂ,
ਹੁਣ ਤੂੰ ਮੈਨੂੰ ਦੱਸੋ ਕੀ ਕੰਸੈਪਟ।
ਕੈਮਰਾ ਤੇਰੇ ਕੰਨੀ ਹੈ।
ਸਾਹ ਨਹੀਂ ਕੱਢਣਾ,
ਅਸੀਂ ਕੱਢਦੇ ਹਾਂ, ਕੈਮਰਾ ਤੁਹਾਡੇ ਵੱਲ ਘੁਮਾਤਾ।
ਕੋਈ ਚੱਕਰ ਨਹੀਂ। ਪਹਿਲਾਂ ਬਣਾਉਣਾ ਆ ਡਿੰਪਲ ਤੇਰੇ ਪੇਜ ਦੀ ਸਟੋਰੀ, ਠੀਕ ਹੈ?
ਹੂੰ।
3 ਮਿੰਟਾਂ ਦੀ ਸਟੋਰੀ ਹੋਊਗੀ, ਉਹ ਤੂੰ ਫੇਸਬੁੱਕ ਤੇ ਪਾ ਸਕਦੀ ਹੈ। ਤੇਰੇ ਕਿੱਦਾਂ ਦਾ ਚੱਲਦਾ ਫੇਸਬੁੱਕ ਪੇਜ ਤੇ ਚੀਜ਼ ਐ ਨਹੀਂ ਕੰਟੈਂਟ
ਮੇਰੇ ਤਾਂ ਜੋ ਮਰਜ਼ੀ ਪਾ ਦੋ। ਜ਼ਿਆਦਾ ਇਮੋਸ਼ਨਲ ਚੱਲਦੇ ਨੇ, ਉਹ ਤਾਂ ਹੁਣ ਬਣਨੇ ਨਹੀਂ।
ਇਮੋਸ਼ਨਲ ਚੱਲਦਾ, ਬਣ ਜੂ ਬਣ ਜੂ ਇਮੋਸ਼ਨਲ।
ਹੂੰ। ਕਾਮੇਡੀ ਵੀ ਪਾ ਦਿੰਨੇ ਆ। ਨਹੀਂ ਨਹੀਂ, ਉੱਠਦੀ ਨਹੀਂ ਬੈੱਡ ਤੋਂ ਮੈਂ ਇਮੋਸ਼ਨਲ ਬਣਾਉਣ ਵਾਸਤੇ ਹੁਣ।
ਬੈੱਡ ਤੇ ਬੈਠਣਾ,
ਕੀ ਬਣਾਵਾਂਗੇ ਫਿਰ?
ਬੈੱਡ ਤੇ ਬੈਠਣਾ, ਕੋਈ ਚੱਕਰ ਨਹੀਂ। ਤੇ ਬਸ ਅਸੀਂ ਦੋ ਨੂੰਹਾਂ ਹੁੰਦੇ ਹਾਂ, ਤੂੰ ਬੈੱਡ ਤੇ ਬੈਠੀ ਐ, ਬੇਬੇ ਤਾਂ ਰਾਤ ਨੂੰ ਬਾਹਲਾ ਖੰਘਦੀ ਐ, ਇਹ ਉਹ ਜੋ, ਠੀਕ ਹੈ। ਬੇਬੇ ਤੂੰ ਐਂ ਕਰ, ਥੱਲੇ ਕੰਬਲ ਵਿਛਾ ਕੇ ਪੈ ਜਾ, ਠੰਡ 'ਚ ਕੰਬਲ ਵਿਛਾ ਕੇ ਪੈ ਜਾ, ਵਿਚਾਰੀ ਨੂੰ ਪੈਣ ਤੇ ਮਜਬੂਰ ਕਰ ਦਿੰਦੇ ਕੁਛ ਏਦਾਂ ਦਾ, ਠੀਕ ਹੈ?
ਹੂੰ।
3 ਮਿੰਟਾਂ ਦੀ। ਤੇਰੇ ਕੀ ਚੱਲਦਾ?
ਬੇਬੇ ਨੇ ਥੱਲੇ ਪਲਾਜੋ ਪਾਇਆ ਹੋਇਆ।
ਓਹੋ, ਇਹ ਚੀਜ਼ਾਂ ਥੋੜੀ ਤੈਨੂੰ ਕੱਲੀ ਉਹ ਪਾ ਲਾ, ਕੱਟ ਹੈ ਚੱਲ
ਬੇਬੇ ਨੇ ਥੱਲੇ ਪਲਾਜੋ ਪਾਇਆ ਹੋਇਆ।
ਇੱਧਰ ਹੈ।
ਰਿਹਾ।
ਚੱਲ ਰਿਹਾ।
ਅੱਛਾ, ਬਸ ਲਾਈਵ ਕੱਟੋ ਉਹ
ਚਲੋ ਲਾਈਵ ਕੱਟਦੇ ਆ। ਓਕੇ ਜੀ, ਸਾਡੀ YouTube ਫੈਮਿਲੀ, ਤੁਹਾਡਾ thank you ਸਾਰਿਆਂ ਦਾ।
ਵਾਟਰ ਮੈਂ
ਸੋ ਬਾਏ ਬਾਏ, ਅਸੀਂ ਫੇਰ ਤੁਹਾਡੇ ਨਾਲ ਲਾਈਵ ਹੋਵਾਂਗੇ ਜੀ।
ਅਸੀਂ ਮੜੇ ਕੇ ਦਿਮਾਗ ਲੜਾ ਲਈਏ ਹੁਣ।
ਸੋ ਧੰਨਵਾਦ ਤੁਹਾਡਾ, ਤੁਸੀਂ ਇੰਨੇ ਕੁ ਜ਼ਿਆਦਾ ਜੁੜੇ ਰਹੇ। ਤੇ ਇਹਦੇ ਲਾਈਵ ਦਾ ਹੁਣ ਕਿੱਥੋਂ ਫਿਨਿਸ਼ ਕਰਨਾ ਲਾਈ ਇਹਦਾ ਪਤਾ ਤੈਨੂੰ? ਆ ਲੈ, YouTube ਵਾਲੇ ਲਾਈਵ ਦਾ ਮੈਨੂੰ ਪਤਾ ਨਹੀਂ ਹੈ। ਡਿਲੀਟ ਨਾ ਕਰ ਦੀ ਉਸੇ ਇੰਨਾ ਜ਼ਿਆਦਾ।
ਖੜ ਜਾ, ਜ਼ਿਆਦਾਤਰ ਤਾਂ ਵਿਸ਼ਕਾਰ ਨਹੀਂ ਕਰਦਾ ਹੁੰਦਾ।
ਇਹ ਵੀ ਉਹ ਚ ਪਾਊਗਾ ਹਨਾ।
ਹਾਂ,
YouTube 'ਚ ਪਹਿਲੀ ਵਾਰ ਲਾਈਵ ਹੋਇਆ
ਹੂੰ। YouTube ਤੇ ਪਾਊਗਾ ਇਹ ਵੀ।
ਹੁਣ, ਮੈਨੂੰ ਪਤਾ ਲੱਗ ਗਿਆ, ਹੁਣ ਮੈਂ ਲਾਈਵ ਹੋਇਆ ਕਰੂੰ।
ਹੋ ਜਾ ਕਰੀ, ਹੋ ਜਾ। ਐਂਡ ਸੈਟਿੰਗ ਕਰਨ ਵਾਲੀ ਹੈ ਨਾ ਤੇਰੀ ਹਜੇ, ਇੱਕ ਮਿੰਟ ਚੈੱਕ ਕਰ ਰਹੀ ਹਾਂ ਬਾਈ ਮੈਂ, ਸੈਟਿੰਗ ਕਰਨ ਵਾਲੀ ਹੈ ਨਾ।
ਹੋ ਗਿਆ।
ਸ਼ੇਅਰ
ਕੋਈ ਕਾਮੇਡੀ ਬਣਾ ਲੈਂਦੇ ਆ, ਪਾ ਦਾਂਗੇ ਫੇਸਬੁੱਕ ਤੇ।
ਇੱਕ ਤਾਂ ਮੈਂ ਆਪ ਵਾਸਤੇ ਸੋਚੀ ਹੋਈ ਹੋਈ ਤਾਰਾਂ ਤੇ
ਸਟਾਰਟ। ਤੂੰ ਤਾਂ ਬਸ ਉਹ
ਉਹ ਬਣਾ ਦਾਂਗੇ,
40
ਬਣਾ ਲਈ ਤਾਰਾਂ
ਉਹ
ਹੋ ਗਿਆ।
ਵਾਲੀ।
ਬਣਾ ਦਾਂਗੇ ਤੁਹਾਡੀ ਤਾਰਾਂ ਵਾਲੀ। ਹੋਰ ਦੱਸੋ।
ਇੱਕ ਮੈਂ ਉਹ ਬਣਾਉਂਗੀ।
ਹੂੰ।
ਖੜ ਜਾ ਯਾਰ,
ਹੋਰ
ਇੱਕ ਇੱਕ ਬਣਾ ਲਓ। 10:30 ਹੋ ਗਏ, 12 ਵਜੇ ਸੌਂ ਜਾਓ ਚੁੱਪ ਕਰਕੇ।
ਬੜਾ ਯਾਰ, 50-50 ਹੈ ਯਾਰ ਮੈਂ।
ਨੀ ਕਿੰਨੀ ਖੁਜਲੀ ਹੋ ਰਹੀ ਹੈ ਮੇਰੇ।
ਕਿਉਂਕਿ ਵਿਸ਼ ਕਰਨ ਹੀ ਕਰਦਾ ਹੁੰਦਾ ਨਾ ਜ਼ਿਆਦਾਤਰ ਸ਼ੇਅਰ।
ਗਰਮ ਪਾਣੀ ਨਾਲ ਨਹਾ ਲਈ, ਦੇਖੀ ਮੈਂ।
ਬਾਹਲੀ ਗਰਮ ਨਾਲ ਨਹਾਤੀ ਹੋਏਗੀ ਨਾ ਇੱਕਦਮ।
ਹੋਰ ਮੈਂ ਤਾਂ ਨਹਾਉਂਦੀ ਵੀ ਸੜਦੇ ਬਲਦੇ ਨਾਲ।
ਇੰਨੇ ਦੱਸੇ ਨਾਲ ਥੋੜ੍ਹੀ ਨਾ ਨਹਾਈਦਾ ਹੁੰਦਾ।
ਤੇਲ ਹੈਗਾ ਤੁਹਾਡੇ ਕੋਲ?